ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ।
ਹਾਂਜੀ। ਮੇਰਾ ਗੁਰਪ੍ਰਤਾਪ ਆ। ਮੇਰਾ ਨਾਮ ਏਕਮ। ਗੁਰਲੀਨ।
ਗੁਰਲੀਨ।
ਗੁਰਪ੍ਰਸਾਦ ਜਪ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਹੋਸੀ ਭੀ ਸੱਚ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ।
ਹੁਣ ਇਹ ਦੋ ਸ਼ਬਦ ਗਾ ਕੇ ਵੀ ਕਹਾਂਗੇ।
ਹਾਂਜੀ ਹਾਂਜੀ, ਜ਼ਰੂਰ ਜੀ।
ਜਿਹਨੇ ਇਸ ਜਹਾਨ ਨੂੰ ਸਿਰਜਿਆ ਏ, ਉਹਨੂੰ ਪਤਾ ਦੁੱਖਾਂ ਪਰੇਸ਼ਾਨੀਆਂ ਦਾ, ਉਹਨੂੰ ਖਬਰ ਏ ਤੇਰੇ ਮੁਨਾਫਿਆਂ ਦੀ, ਉਹਨੂੰ ਪਤਾ ਏ ਤੇਰੀਆਂ ਹਾਨੀਆਂ ਦਾ। ਰਮਜ ਜੇ ਸਮਝ ਆ ਗਈ, ਫਿਰ ਅੰਤ ਨਹੀਂ ਰਹਿਣਾ ਹੈਰਾਨੀਆਂ ਦਾ।
ਫਿਰ ਅੰਤ ਨਹੀਂ ਰਹਿਣਾ ਹੈਰਾਨੀਆਂ ਦਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬਈ ਜੇ ਇਹੀ ਕੇਸਰੀ ਰੰਗ ਦਾ ਆਹ ਜਿਹੜਾ ਪਰਨਾ ਬੰਨ੍ਹ ਰੱਖਿਆ, ਸਿਰ ਤੇ ਬੰਨ੍ਹ ਕੇ ਲਾਇਆ ਹੁੰਦਾ, ਜੈਕਾਰਾ ਧਰਨਾ ਸਵਾਦ ਆਇਆ।
ਹਾਏ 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 ਹਾਏ, ਕੀ ਬਾਤ ਹੈ।
ਜਦ ਬਾੜ ਆਈ ਸੀ ਤੇ ਸਾਰਾ ਕੁਝ ਤਹਿਸ ਨਹਿਸ ਹੋ ਗਿਆ ਸੀ ਤੇ ਉਹ ਰਾਹ ਟੁੱਟਿਆ ਵਾ, ਵਿੱਚ ਸਹੀ ਆ, ਟੁੱਟਿਆ ਵਿੱਚ ਸਹੀ ਐਂ ਵਾ।
ਬੈਸਟ ਆਫ ਲੱਕ, ਚੜ੍ਹਦੀ ਕਲਾ ਚ। ਠੀਕ ਹੈ ਜੀ। ਹਾਂਜੀ ਹਾਂਜੀ, ਚਲੋ ਤੁਹਾਡੇ ਨਾਲ ਹੀ ਆ। ਹਾਂਜੀ ਹਾਂਜੀ, ਜ਼ਰੂਰ ਜੀ।
ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ।
ਹੇਮਕੁੰਟ ਸਾਹਿਬ 13 ਕਿਲੋਮੀਟਰ ਜੀ। ਤੇ ਲਓ ਜੀ, ਸਮਾਂ 10:45 ਵਜੇ ਦਾ ਤੇ ਆਪਾਂ ਆਪਦੇ ਸਫ਼ਰਾਂ ਦੇ ਉੱਤੇ ਜਾਰੀ। ਤੇ ਆਹ ਜਵਾਕ ਟੱਕਰੇ ਸੀ ਜੀ ਆਪਾਂ ਨੂੰ ਨੰਨੇ ਮੁੰਨੇ ਜੇ। ਪੁੱਤ ਕਿੱਥੋਂ ਆਇਆ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ?
ਹਾਂਜੀ।
ਤੇ ਕੀ ਨਾਮ ਕੀ ਆਪਣਾ?
ਮੇਰਾ ਨਾਮ ਜੀ ਗੁਰਪ੍ਰਤਾਪ।
ਹੈਂ?
ਮੇਰਾ ਗੁਰਪ੍ਰਤਾਪ ਆ।
ਗੁਰਪ੍ਰਤਾਪ।
ਹਾਂਜੀ।
ਕਿੱਥੋਂ ਆਇਆ, ਕਿੱਥੋਂ ਆ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ। ਇਕੱਠੇ ਹੀ ਪੁੱਤ, ਭੈਣ ਭਰਾ?
ਹਾਂਜੀ।
ਠੀਕ ਹੈ। ਤੇਰਾ ਪੁੱਤ?
ਮੇਰਾ ਨਾਮ ਏਕਮ।
ਏਕਮ। ਤੇ ਤੇਰਾ ਨਾਮ ਕੀ ਹੈ ਪੁੱਤ?
ਗੁਰਲੀਨ।
ਗੁਰਲੀਨ। ਤੇ ਪੁੱਤ ਕੋਈ ਸ਼ਬਦ ਕੀਰਤਨ, ਕੋਈ ਗੁਰੂ ਦਾ ਨਾਮ ਜਪਦੇ ਨਹੀਂ ਤੁਸੀਂ, ਹੈਂ? ਚੌੜ ਕਰਦੇ ਜਾਂਦੇ ਹੋ, ਹੈਂ? ਕਿੱਥੇ ਆ ਪੇਰੈਂਟਸ, ਕਿੱਥੇ ਤੁਹਾਡੇ? ਹੈਂ? ਪਿੱਛੇ ਆ। ਨਾਲ ਕੌਣ ਕੌਣ ਆਇਆ ਹੋਰ?
ਨਾਲ ਸਾਰੇ ਆਏ ਆ।
ਆਇਆ ਤੁਰਿਆ? ਬਹੁਤ ਸਾਰੇ ਆਏ ਆ।
ਹਾਂਜੀ।
ਠੀਕ ਹੈ। ਤੇ ਕੋਈ ਨਾਮ ਜਪ ਕੇ ਦਿਖਾਓ ਫਿਰ। ਹੈਂ? ਚਲੋ ਚਲੋ, ਸਤਨਾਮ ਵਾਹਿਗੁਰੂ ਜਾਂ ਕੋਈ ਨਾਮ ਜਪੋ।
ਚੱਲ। ਹੈਲੋ।
ਹਾਂ, ਨਾਮ ਜਪੋ ਤੁਸੀਂ ਪਹਿਲਾਂ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਹੋਸੀ ਭੀ ਸੱਚ।
ਲਓ ਜੀ, ਹਾਂ, ਗੁਰੂ ਦੇ ਛੋਟੇ ਸਿੱਖ ਕਹਿ ਸਕਦੇ ਹਾਂ ਆਪਾਂ, ਲਾਡਲੇ ਗੁਰੂ ਦੇ। ਤੇ ਐਡੇ ਐਡੇ ਜਿਹੜੇ ਬੱਚੇ ਆ ਬਈ, ਇਹ ਵੀ ਚੜ੍ਹਾਈ ਚੜ੍ਹਦੇ ਜਾ ਰਹੇ ਆ, ਠੀਕ ਹੈ, ਗੁਰੂ ਦੇ ਦਰਸ਼ਨ ਕਰਨ।
ਆ ਕੀ ਹੈ?
ਤੇ ਨਿਕਲੋ ਘਰਾਂ ਦੇ ਵਿੱਚੋਂ, ਆਓ ਇੱਕ ਵਾਰੀ। ਇੱਧਰ ਤੁਸੀਂ ਬਜ਼ੁਰਗ ਦੇਖ ਸਕਦੇ ਹੋਗੇ, ਲਗਭਗ ਹੋਣੀ ਆ 80 ਤੋਂ ਪਲੱਸ ਉਮਰ।
ਉਹ ਵੀਰ ਆਪਣਾ ਮਾਈਕ ਤੇ ਫੜ ਲਾ।
ਤੇ ਸਫ਼ਰ ਜਾਰੀ ਆ, ਨੌਜਵਾਨ ਖੇਡਦੇ ਹੀ ਜਾਂਦੇ ਹੈਗੇ।
ਆ ਤੁਹਾਡਾ ਮਾਈਕ।
Thank you ਪੁੱਤ। ਪੇਰੈਂਟਸ ਕਿੱਥੇ ਤੁਹਾਡੇ? ਪਿੱਛੇ ਰਹਿ ਗਏ, ਤੁਸੀਂ ਅੱਗੇ ਆ ਗਏ ਹੈਂ।
ਹਾਂਜੀ। ਹਾਂਜੀ।
ਬੈਠੋਗੇ ਫਿਰ, ਰੈਸਟ ਕਰੋਗੇ ਹੁਣ ਇੱਥੇ? ਹੈਂ, ਵੇਟ ਕਰੋਗੇ?
ਹਾਂਜੀ। ਚੈਨਲ ਦਾ ਨਾਮ ਕੀ ਹੈ?
ਹਾਂਜੀ, ਚੈਨਲ ਦਾ ਨਾਮ ਵੀ ਦੱਸ ਦਿੰਦੇ ਆ, ਬਰਾੜ ਫੈਮਿਲੀ ਆ ਪੁੱਤ।
ਚੈਨਲ ਦਾ ਨਾਮ ਕੀ?
ਇਹੋ ਜਿਹਾ ਕੁਛ ਬਈ ਰੰਗ ਮਾਹੌਲ ਤੇ ਗੁਰੂ ਦੇ ਪਿਆਰੇ। ਪੁੱਤ ਤੇਰੇ ਦੂਜੇ ਬਾਈ ਨੇ ਜੂੜਾ ਰੱਖ ਰੱਖਿਆ, ਤੂੰ ਨਹੀਂ ਰੱਖਿਆ? ਰੱਖੇਗਾ? ਹੈਂ, ਕਜ਼ਨ, ਠੀਕ ਹੈ।
ਇਹ ਕਜ਼ਨ ਹੈ।
ਕਿਹੜੀ ਕਲਾਸ ਪੜ੍ਹਦੇ ਹੋ ਪੁੱਤ?
ਮੈਂ ਫੋਰਥ ਚ।
ਫੋਰਥ। ਤੂੰ ਪੁੱਤ?
ਮੈਂ ਫਿਫਥ।
ਫਿਫਥ ਕਲਾਸ 'ਚ, ਠੀਕ ਹੈ।
ਮੈਂ ਥਰਡ।
ਫਸਟ ਟਾਈਮ ਆਏ ਹੋ ਇੱਥੇ?
ਹਾਂਜੀ।
ਠੀਕ ਹੈ। ਕਿਵੇਂ ਦਾ ਲੱਗ ਰਿਹਾ ਹੈਗਾ ਸਫ਼ਰ, ਕਿਵੇਂ ਨਿਬੜ ਰਿਹਾ?
ਬਹੁਤ ਔਖਾ ਹੈ ਜਮੀ।
ਔਖਾ? ਤੁਸੀਂ ਤਾਂ ਆਪਦੇ ਘਰਦਿਆਂ ਨੂੰ ਪਿੱਛੇ ਛੱਡਿਆ ਏ, ਤੁਸੀਂ ਕਹਿੰਦੇ ਹੋ ਔਖਾ ਹੈ।
ਔਖਾ ਤੇ ਹੈ।
ਹੈਂ,
ਔਖਾ ਤੇ ਹੈ।
ਕਿੱਥੋਂ ਆਏ, ਕਿੰਨੇ ਦਿਨਾਂ ਦੇ ਵਿੱਚ ਪਹੁੰਚ ਗਏ ਇੱਥੇ?
3 ਦਿਨਾਂ ਦੇ ਵਿੱਚ।
3 ਦਿਨ ਲੱਗੇ ਆ। ਗੱਡੀ ਤੇ ਆਏ ਹੋ?
ਹਾਂਜੀ।
2 ਦਿਨਾਂ ਚ ਆਪਾਂ ਆਏ ਹਾਂ।
ਪਰਸਨਲ ਗੱਡੀ ਆਪਦੀ ਲੈ ਕੇ ਆਏ ਹੋ?
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਚੱਲੀਏ ਫਿਰ ਉਹਨੇ ਆਪਾਂ ਅੱਗੇ।
ਚਲੋ।
ਚਲੋ ਜੀ, ਜੈਕਾਰਾ ਲਾ ਦਿਓ ਫਿਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ। ਲੋ ਬਈ, ਆਪਾਂ ਨੂੰ ਆਪਣੇ ਅੰਗੀ ਸੰਗੀ ਸਾਥੀ ਨਵੇਂ ਮਿਲ ਗਏ, ਤਾਂ ਹੁਣ ਮੈਂ ਕਹਿੰਦਾ ਇਹਨਾਂ ਨਾਲ ਹੀ ਸਫ਼ਰ ਨਿਬੜੇ ਆਪਣਾ, ਤਾਂ ਬਹੁਤ ਵਧੀਆ ਹੋਊਗਾ। ਆ ਜਾਓ ਬਾਬਾ ਜੀ। ਇੱਕ ਆਪਣੇ ਆਪ ਬਾਬਾ ਜੀ ਸੀ। ਬਾਬਾ ਜੀ ਆਪਾਂ ਕਿੱਥੋਂ ਜੀ?
ਅਸੀਂ ਇਹ ਸੁਨਾਮ ਤੋਂ ਆਏ।
ਸੁਨਾਮ ਤੋਂ। ਤੇ ਤੁਸੀਂ ਕਿੱਦਣ ਚੱਲੇ ਸੀ ਬਾਬਾ ਜੀ?
ਅਸੀਂ ਚੱਲੇ ਸੀ ਜੀ, ਸਾਨੂੰ ਤਾਂ ਪਿਛਲੇ ਮਤਲਬ ਉਹ ਸ਼ਾਇਦ ਬੁੱਧਵਾਰ ਸੀਗਾ।
ਬੁੱਧਵਾਰ ਦੇ।
ਹਾਂ, ਫਿਰ ਟ੍ਰੇਨ 'ਚ ਆਏ ਨਾ, ਰਿਸ਼ੀਕੇਸ਼ ਟ੍ਰੇਨ ਆਉਂਦੀ ਆ।
ਤੇ ਠੀਕ ਹੈ ਜੀ।
ਹਾਂ।
ਤੇ ਬਾਕੀ ਸਫ਼ਰ ਵਧੀਆ ਨਿਬੜਿਆ?
ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਵਧੀਆ।
ਇਹ ਬਾਬਾ ਜੀ ਹੁਣਾਂ ਨਾਲ ਵੀ ਪਿੱਛੇ ਆਪਾਂ ਟੱਕਰੇ ਸੀਗੇ, ਮਿਲੇ ਸੀ, ਤੇ ਉਦੋਂ ਦਾ ਬਾਬਾ ਜੀ ਹੋਰੇ ਆਪਣੇ ਨਾਲ ਹੀ ਆ ਰਹੇ ਆ। ਨਾਲ ਰੱਖਣ ਦਾ ਕਾਰਨ ਇਹ ਸੀਗਾ ਕਿ ਇਹਨਾਂ ਨੇ ਚੌਪਈ ਸਾਹਿਬ ਦਾ ਸਾਰਾ ਪਾਠ ਮੂੰਹ ਜ਼ਬਾਨੀ ਸਾਡੇ ਨਾਲ ਕਰਦੇ, ਸਾਨੂੰ ਵੀ ਮੰਨ ਕੇ ਚਲੋ ਸੌਖਾ ਹੋ ਗਿਆ, ਗੁਰੂ ਦੇ ਲੜ ਲਾਉਂਦੇ ਆਏ ਤੇ ਅੰਤਰ ਧਿਆਨ ਹੋ ਕੇ ਅਸੀਂ ਵੀ ਤੁਰਦੇ ਆਏ, ਬਾਟਾਂ ਖਿੱਚਦੇ ਆਏ, ਤੇ ਬਹੁਤ ਵਧੀਆ ਸਫ਼ਰ ਨਿਬੜ ਰਿਹਾ ਹੈਗਾ।
ਬਾਬਾ ਜੀ, ਹੋਰ ਕੁਝ ਕਹਿਣਾ ਚਾਹੋਗੇ?
ਹਾਂ ਜੀ, ਬਸ ਬਹੁਤ ਵਧੀਆ ਜੀ। ਆਤਮਿਕ ਕਰਮ ਕਰੋ।
ਹਾਂਜੀ।
ਤੇ ਆਤਮਿਕ ਕਰਮ ਕਰਨ ਦੇ ਨਾਲ ਆਪਣੇ ਅੰਦਰ ਪ੍ਰੇਮ ਦਾ ਪ੍ਰਕਾਸ਼ ਹੁੰਦਾ, ਜਿਸ ਨੂੰ ਕਹਿੰਦੇ ਨੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਉਸੇ ਚੀਜ਼ ਨੂੰ ਅਸੀਂ ਸ਼ਾਇਦ ਹਰ ਥਾਂ ਤੇ ਮਤਲਬ ਬਹੁਤ, ਚਾਹੇ ਕੁੱਲੂ ਮਨਾਲੀ ਹੋਵੇ, ਚਾਹੇ ਮਤਲਬ ਸੱਚੇ ਪਾਤਸ਼ਾਹ ਜੀ ਦਾ ਧਾਮ, ਹਾਂਜੀ, ਹੇਮਕੁੰਟ ਸਾਹਿਬ, ਹੋਰ ਜਿੰਨੇ ਵੀ ਧਾਮ ਨੇ ਮਤਲਬ ਸਾਰੇ, ਉਹ ਅਸੀਂ ਉਸੇ ਪ੍ਰੇਮ ਨੂੰ ਹੀ ਲੱਭ ਰਹੇ ਹਾਂ।
ਠੀਕ ਹੈ ਜੀ। ਹੂੰ ਹੂੰ ਹਾਂਜੀ, ਠੀਕ ਹੈ ਜੀ।
ਤੇ ਹੁਣ ਇਹ ਦੋ ਸ਼ਬਦ ਗਾ ਕੇ ਵੀ ਕਹਾਂਗੇ।
ਹਾਂਜੀ ਹਾਂਜੀ, ਜ਼ਰੂਰ ਜੀ। ਇੱਕ ਮਿੰਟ ਜੀ, ਆਹ ਲਾ ਲਓ। ਹਾਂਜੀ ਬਾਬਾ ਜੀ।
ਜਿਹਨੇ ਇਸ ਜਹਾਨ ਨੂੰ ਸਿਰਜਿਆ ਏ, ਉਹਨੂੰ ਪਤਾ ਦੁੱਖਾਂ ਪਰੇਸ਼ਾਨੀਆਂ ਦਾ, ਉਹਨੂੰ ਖਬਰ ਏ ਤੇਰੇ ਮੁਨਾਫਿਆਂ ਦੀ, ਉਹਨੂੰ ਪਤਾ ਏ ਤੇਰੀਆਂ ਹਾਨੀਆਂ ਦਾ।
ਦਾ
ਜਦੋਂ ਵਕਤ ਆਇਆ ਉਹਨੇ ਬਖਸ਼ ਦੇਣਾ, ਉਹ ਬਾਦਸ਼ਾਹ ਦੁਨੀ ਦੇ ਦਾਨੀਆਂ ਦਾ। ਸਰਤਾਜ ਏ ਰਮਜ ਜੇ ਸਮਝ ਆ ਗਈ, ਫਿਰ ਅੰਤ ਨਹੀਂ ਰਹਿਣਾ ਹੈਰਾਨੀਆਂ ਦਾ।
ਫਿਰ ਅੰਤ ਨਹੀਂ ਰਹਿਣਾ ਹੈਰਾਨੀਆਂ ਦਾ।
ਵਾਹ ਜੀ ਵਾਹ, ਧੰਨਵਾਦ ਬਹੁਤ ਬਹੁਤ। ਸੱਚੇ ਪਾਤਸ਼ਾਹ ਮੇਰਾ ਭਰਾ ਸਿਰ ਤੇ ਹੱਥ ਰੱਖੇ ਭਾਈ, ਸੁਮੱਤਾਂ ਬਖਸ਼ੇ ਸਾਧ ਸੰਗਤ ਨੂੰ ਆਵਾਗਮਨ ਤੋਂ।
ਗੁਰੂ ਦੀ ਬਾਣੀ ਵਿੱਚੋਂ ਕੋਈ ਦੋ ਸ਼ਬਦ ਬਾਬਾ ਜੀ ਸੁਣਾ ਦਿਓ। ਆਜੋ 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 ਬਾਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੈਕਾਰਾ ਬਾਈ ਜੀ, ਜੇ ਇਹੀ ਤੁਸੀਂ ਨਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ।
ਬਾਈ ਜੀ, ਕਹਿਣਾ ਨਹੀਂ ਚਾਹੀਦਾ। ਸਤਿ ਸ਼੍ਰੀ ਅਕਾਲ। ਬਾਈ ਜੇ ਇਹੀ ਕੇਸਰੀ ਰੰਗ ਦਾ ਆਹ ਜਿਹੜਾ ਪਰਨਾ ਬੰਨ ਰੱਖਿਆ, ਸਿਰ ਤੇ ਬੰਨ ਕੇ ਲਾਇਆ ਹੁੰਦਾ, ਜੈਕਾਰਾ ਧਰਨਾ ਸਵਾਦ ਆ ਜਾਂਦਾ।
ਹਾਏ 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 ਹਾਏ, ਕੀ ਬਾਤ ਹੈ।
ਨਹੀਂ, ਕੋਈ ਚੱਕਰ ਨਹੀਂ। ਆ ਪਿੱਛੇ ਬਾਬਾ ਜੀ ਆਉਂਦੇ ਨੇ, ਬੰਨ ਦਿੰਦੇ ਨੇ ਤੁਹਾਡੇ। ਵੀ ਐਂ ਨਾ ਜੈਕਾਰਾ ਲਾਉਣ ਤੋਂ ਪਹਿਲਾਂ ਜੇ ਆਪਣਾ ਸਿਰ ਕੱਜਿਆ ਹੋਵੇ ਤੇ ਉਹ ਵੀ ਸਰੋਪੇ ਦਾ, ਹਾਂਜੀ, ਕੇਸਰੀ ਰੰਗ ਦਾ ਸਰੋਪਾ ਜੇ ਆਪਣੇ ਗਲ ਦੇ ਵਿੱਚ ਪੈਣਾ ਥੋੜਾ ਜਿਹਾ ਚੰਗਾ ਨਹੀਂ ਲੱਗਦਾ।
ਹਾਂ, ਬੰਨ ਲਓ ਤੁਸੀਂ, ਬੰਨ ਰੁੱਕ ਕੇ ਬੰਨ ਲਓ, ਬੰਨੋ। ਚਲੋ ਅੱਗੇ ਉੱਥੇ ਰੋਕਾਂਗੇ ਨਾ ਫਿਰ।
ਤੇ ਬਾਕੀ ਠੀਕ ਆ, ਹਾਂ ਵੀ ਯਾਤਰਾ ਹੀ ਇਹੋ ਜਿਹੀ ਆ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਬਾਬਾ ਜੀ। ਲਓ ਜੀ, ਆਪਾਂ ਨੂੰ ਹੁਣ ਪਤਾ ਲੱਗਿਆ ਵੀ ਜਿਹੜੇ ਆਪਣੇ ਬੱਚੇ ਨਾਲ ਆ ਰਹੇ ਸੀਗੇ, ਇਹ ਆਪਣੇ ਐਕਚੁਅਲੀ ਦੇ ਵਿੱਚ ਫੋਲੋਵਰ ਨੇ। ਇਹਨਾਂ ਨੇ ਪਹਿਲਾਂ ਆਪਣੇ, ਇਹ ਕਹਿੰਦੇ ਮੇਰੇ ਪਾਪਾ ਨੇ ਇੱਕ ਵਾਰੀ ਵੀਡੀਓ ਲਾਈ ਸੀ ਤੁਹਾਡੀ ਤੇ ਤੁਹਾਡੇ ਨਾਲ ਇੱਕ ਲੇਡੀ ਸੀਗੇ, ਸ਼ਾਇਦ ਬੇਅੰਤ ਦੀ ਗੱਲ ਕਰਦੇ ਹੋਣਗੇ, ਤੇ ਕਹਿੰਦੇ ਵੀ ਅਸੀਂ ਉਹ ਦੇਖੀ ਆ ਪਹਿਲਾਂ। ਇਹਨਾਂ ਨੇ ਆਈਡੀ ਦਾ ਨਾਮ ਵੀ ਦੱਸਤਾ। ਕੀ ਨਾਮ ਸੀ ਪੁੱਤ ਆਪਣੇ ਪੇਜ ਦਾ? ਕੀ ਨਾਮ ਸੀ? ਕਿਹਨੇ ਦੇਖਿਆ ਸੀਗਾ?
ਮੇਰੇ ਪਾਪਾ ਨਾਲ ਆਇਆ ਸੀ।
ਅੱਛਾ।
ਉਹ ਵੀ ਵਾਲੀ ਵੀਡੀਓ ਵੇਖੀ ਜਿੱਥੇ ਇੱਕ ਕੁੜੀ ਸੀ, ਤੁਸੀਂ ਆਖਿਆ ਟਰੱਕ ਚਲਾਉਣ ਨੂੰ।
ਅੱਛਾ, ਠੀਕ ਹੈ ਜੀ। ਆਏ ਨਹੀਂ ਤੁਹਾਡੇ ਪਾਪਾ ਜੀ ਹੁਣੇ ਪਿੱਛੇ ਅਜੇ? ਠੀਕ ਹੈ ਪੁੱਤ। ਐ ਚੜ੍ਹਦੀ ਕਲਾ ਚ ਮਾਹੌਲ ਜੀ। ਤੇ ਥੱਲੇ ਇੱਧਰ ਨਦੀ ਵਗਦੀ ਹੋਈ।
ਫੈਮਿਲੀ।
ਰਾਜਸਥਾਨ ਦੇਖੀ ਸੀ। ਠੀਕ ਹੈ ਜੀ। ਕਿਵੇਂ ਵਧੀਆ ਲੱਗ ਹੈ?
ਅੱਖ ਲੱਗੀ? ਅੱਖ ਲੱਗੀ ਹੈ।
ਥੱਕਦੇ ਤਾਂ ਨਹੀਂ ਹੈ?
ਨਹੀਂ।
ਚੜ੍ਹ ਜਾਓਗੇ?
ਹਾਂਜੀ।
ਇਹ ਘੜੂੰਗਾਂ ਬਣੀਆਂ ਬਈ, ਇੱਥੋਂ ਖੱਚਰ ਵੀ ਪਾਣੀ ਪੀ ਲੈਂਦੇ ਆ। ਇਧਰ ਆਪਾਂ ਸ਼ੁੱਧ ਪੀਣੇ ਵਾਲਾ ਜਲ ਇੱਥੋਂ ਬੰਦੇ ਪੀਂਦੇ ਆ ਪਾਈਪ ਚੜਾ ਕੇ, ਇਹ ਚ ਪਾਣੀ ਪਾਉਂਦੇ ਤੇ ਇੱਥੋਂ।
ਰਾਜ ਗੁਰੂ।
ਕਿਵੇਂ ਬਾਬਾ ਜੀ ਇੱਧਰਲਾ ਰਸਤਾ?
ਹਾਂਜੀ, ਵੀਡੀਓ ਬੰਦੀ।
ਇੱਧਰਲਾ ਰਸਤਾ ਕਿਵੇਂ ਆ? ਹਾਂਜੀ।
ਇੱਧਰ ਦਾ ਰਸਤਾ ਹੀ ਪੁਰਾਣਾ ਰਸਤਾ ਵਾ ਹੇਮਕੁੰਟ ਸਾਹਿਬ, ਜਿਹੜਾ ਪਹਿਲਾਂ ਹੁੰਦਾ ਸੀ ਬਾੜ ਆਉਣ ਤੋਂ ਪਹਿਲਾਂ।
ਠੀਕ ਹੈ ਜੀ।
ਜਦੋਂ ਬਾੜ ਆਈ ਸੀ ਤੇ ਸਾਰਾ ਕੁਝ ਤਹਿਸ ਨਹਿਸ ਹੋ ਗਿਆ ਸੀ, ਤੇ ਉਹ ਰਾਹ ਟੁੱਟਿਆ ਵਾ, ਵਿੱਚ ਸਹੀ ਆ, ਟੁੱਟਿਆ ਵਿੱਚ ਸਹੀ ਐਂ ਵਾ।
ਇਹ 13 ਵਾਲੀ ਗੱਲ ਦੀ ਗੱਲ, 2013 ਵਾਲੀ?
ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਆਹ ਰਾਹ ਇਹਨਾਂ ਨੇ ਉੱਚਾ ਕਰਕੇ ਬਣਾਤਾ ਪਹਾੜ ਤੇ, ਪਾਣੀ ਇੱਥੇ ਆਵੇ ਹੀ ਨਾ। ਤੇ ਥੱਲਿਓਂ ਜਾਣ ਦਾ ਇਹ ਫਾਇਦਾ ਕਿ ਥੋੜਾ ਜਿਹਾ ਆਪਾਂ ਜਿਹੜਾ ਸ਼ੋਰਟਕਟ ਵੀ ਆ ਜਾਂਦਾ, ਜਿਹੜਾ ਜਲ ਵਾ ਪੂਰਾ ਜਲ ਸਾਡੇ ਕੋਲ ਆ ਜਾਂਦਾ ਤੇ ਆਪਾਂ ਉੱਥੇ ਇਸ਼ਨਾਨ ਇਸ਼ਨਾਨ ਕਰ ਸਕਦੇ ਹਾਂ।
ਠੀਕ ਹੈ ਜੀ। ਵੀ ਸ਼ਾਰਟਕਟ ਵੱਜ ਜਾਂਦਾ। ਠੀਕ ਹੈ ਜੀ। ਰਸਤਾ ਊਂ ਕਿੰਨਾ ਖੁੱਲਾ ਚੌੜਾ ਜੀ ਇਹ?
ਰਸਤਾ ਜੀ ਪਹਾੜੀ ਪੂੜੀ ਆ, ਪਰ ਜਾ ਜਾਣਾ।
ਜਵਾਕ ਆ ਨਾਲ ਜੀ।
ਜਾ ਹੋ ਜਾਣਾ, ਨਹੀਂ ਜਵਾਕ ਵੀ ਜਾ ਜਾਣਾ।
ਆਪਾਂ ਸ਼ਾਰਟਕਟ ਮਾਰ ਕੇ ਆਏ ਆ ਉੱਥੋਂ ਪਿੱਛੋਂ।
ਹੈਂ?
ਇੱਥੇ ਸਿੱਧਾ ਰਾਹ ਵਾ, ਇੱਥੇ ਥੋੜੇ ਪਹਾੜ ਪੂੜ ਜਿੱਦਾਂ ਨਾ ਪਹਾੜ ਚੋਂ ਡਿੱਗਿਆ ਸੀ ਉੱਪਰੋਂ,
ਹਾਂਜੀ ਹਾਂਜੀ।
ਦੋਨੋਂ ਮਾਰ ਕੇ
ਟੁੱਟ ਟੁੱਟ ਗਿਆ ਸੀ ਸਾਰਾ ਰਸਤਾ, ਏਦਾਂ ਵਾ ਰਸਤਾ ਹੀ ਟੁੱਟਿਆ ਵਾ।
ਠੀਕ ਹੈ ਜੀ।
ਬਸ ਤੁਸੀਂ ਨਹੀਂ ਨਹੀਂ ਬ్రో, thank you. ਇੱਧਰ ਇੱਧਰ ਜਾਇਓ ਤੁਸੀਂ ਬਸ ਆਪਣੀ ਵਾਟ ਤੇ।
ਠੀਕ ਹੈ ਜੀ।
ਹਾਂ, ਜਵਾਕਾਂ ਨੂੰ ਨਾ ਹੀ ਲੈ ਕੇ ਜਾਓ ਹਨਾ ਬਾਬਾ, ਜਵਾਕਾਂ ਨੂੰ ਨਾ ਲੈ ਕੇ ਜਾਓ।
ਨਹੀਂ ਫਿਰ ਇੱਧਰ ਸਿੱਧੇ ਹੀ ਜਾਵਾਂਗੇ ਜੇ, ਬੱਚੇ ਆ ਨਾਲ, ਇੱਧਰ ਸਿੱਧੇ ਹੀ ਸਹੀ ਆ।
ਹਾਂ, ਤੁਸੀਂ ਇੱਕ ਵਾਰੀ ਆ ਕੇ ਦੇਖ ਕੇ ਜਾਇਓ, ਬੰਦੇ ਬੰਦੇ ਜਾਓ, ਬੀਬੀਆਂ ਬੱਚੇ ਨਾਲ ਲੈ ਕੇ ਜਾਓ।
ਠੀਕ ਹੈ। ਮੁੰਡੇ ਤੋਂ ਭੇਜਤੇ ਜੀ, ਮੁੰਡੇ ਤੋਂ ਭੇਜਤੇ, ਉਹ ਰਸਤਾ ਦੇਖਣ ਹੀ ਗਏ ਆ।
ਹਾਂਜੀ, ਪਤਾ ਕਿਉਂ ਅੱਗੇ ਰਾਹ 'ਚ ਨਾ ਪੈਪ ਆਉਣਾ ਵਾ ਇਹਨਾਂ ਤੇ ਇੱਕ ਪੈਰ ਰੱਖਣ ਹੋਣਾ ਥੱਲੇ ਖਾਈ ਆ, ਤੇ ਉਹ ਪੈਪ ਨੂੰ ਫੜ ਕੇ ਏਦਾਂ ਆਪਾਂ ਮੁੜਨਾ ਪਹਾੜ ਤੋਂ, ਉਹ ਥੋੜਾ ਔਖਾ ਡੇਂਜਰਸ ਕੰਮ ਆ।
ਹਾਂਜੀ। ਠੀਕ ਹੈ ਜੀ।
ਪੈਰ ਜੇ ਫਿਸਲ ਗਿਆ ਸਿੱਧਾ ਜਾ ਕੇ ਡਿੱਗਣਾ।
ਨਹੀਂ ਨਹੀਂ, ਕੋਈ ਗੱਲ
ਦਾ ਪਤਾਲ ਲੋਕ ਮੇ।
ਹਾਂਜੀ ਹਾਂਜੀ।
ਪਤਾਲ ਲੋਕ ਮੈਂ।
ਲਓ ਜੀ, ਬਾਬੇ ਕਹਿੰਦੇ ਵੀ ਇੱਧਰ ਹੀ ਜਵਾਕਾਂ ਨਾਲ ਜਾਣਾ ਔਖਾ ਹੈਗਾ ਤੇ ਇੱਧਰ ਰਸਤਾ ਕੈਂਸਲ ਕਰਤਾ। ਤਾਂ ਬੱਚਾ ਪਾਰਟੀ ਕਿੱਧਰ ਦੀ ਜਾਣਾ ਆਪਾਂ?
ਯਾਰ ਉਧਰ ਦੀ ਸਿੱਧਾ ਜਾਂਦੇ।
ਹੈਂ, ਸਿੱਧਾ ਹੀ ਜਾਂਦੇ ਹੈਗੇ। ਤੇ ਬਹੁਤ ਵਧੀਆ ਬਾਈਆਂ ਦਾ ਤੇ ਬਾਕੀ ਚੜ੍ਹਦੀ ਕਲਾ 'ਚ ਸਾਰਾ ਮਾਹੌਲ ਤੇ ਇਹੋ ਜਿਹਾ ਰੰਗ ਮਾਹੌਲ ਆ ਭਾਈ ਇੱਥੇ। ਤੇ ਆ ਬਾਈ ਕਹਿੰਦਾ ਤੁਸੀਂ ਵੀ ਚਾਲੇ ਪਾਓ, ਤੁਹਾਡੇ ਨਾਲ ਮੈਨੂੰ ਵੀ ਸਹਾਰਾ ਹੋ ਜਾਊਗਾ, ਮੈਂ ਵੀ ਪਲਾਂਗ ਪੱਟਾਂ ਅੱਗੇ ਨੂੰ। ਬਾਬਾ ਆਪਣਾ ਕਿੱਧਰ ਗਿਆ? ਬਾਬਾ ਕਹਿੰਦਾ ਮੈਂ ਸ਼ਾਰਟਕਟ ਖਿੱਚੂੰਗਾ।
ਆ ਪਈ ਜੀ।
ਨਹੀਂ ਪੁੱਤ, ਆਪਾਂ ਸਿੱਧੇ ਚੱਲਾਂਗੇ।
ਵੇਲੇ ਸਭ ਤੋਂ ਪਹਿਲਾਂ ਕੌਣ ਜਾਂਦਾ ਹੈ?
ਤੇ ਇਹ ਗੁਰਪ੍ਰਤਾਪ ਨੇ ਬਈ ਟੌਫੀਆਂ ਦਿੱਤੀਆਂ ਆਪਾਂ ਨੂੰ, ਤਾਂ thank you, best of luck, ਚੜ੍ਹਦੀ ਕਲਾ 'ਚ। ਚਲੋ ਬੱਚਿਓ, ਆਪਾਂ ਵੀ ਹੋ ਗਏ ਅੱਗੇ। ਇਹ ਭਾਈ ਇੱਧਰ ਦੀ ਇਹੋ ਜਿਹਾ ਰਾਹ ਹੈਗਾ, ਤਾਂ ਮੇਰੇ ਨਾਲ ਬੱਚੇ ਰਲ ਗਏ, ਤਾਂ ਬੱਚਿਆਂ ਦੇ ਨਾਲ ਜਾਣ ਵਾਲਾ ਇਹ ਰਾਹ ਹੈ ਨਹੀਂਗਾ। ਵੈਸੇ ਉਹ ਥੱਲੋਂ ਦੀ ਜਾ ਕੇ ਇਹ ਜਮਾ ਪਾਣੀ ਦੇ ਕੋਲ ਦੀ ਹੋ ਕੇ ਆਉਂਦਾ ਹੈਗਾ। ਚੱਲ ਗੁਰਪ੍ਰਤਾਪ, ਚੱਲ ਗੁਰਲੀਨ ਆ ਜਾ, ਆਪਾਂ ਸਿੱਧੇ ਹੀ ਲੰਘਾਂਗੇ ਬਈ। ਕੋਈ ਨਹੀਂ ਬਈ, ਘੰਟਾ ਵੱਧ ਲੱਗ ਜਾਏ ਨਹੀਂ ਆ। ਜਾਨ ਹੈ ਤਾਂ ਜਹਾਨ ਹੈ, ਕਿ ਨਹੀਂ ਗੁਰਪ੍ਰਤਾਪ? ਉਹ ਥੱਲੋਂ ਦੀ ਭਾਈ, ਉਹ ਉੱਥੋਂ ਦੀ ਜਾਂਦਾ ਹੈਗਾ ਰਾਹ, ਉਹ ਜਾਈ ਜਾਂਦਾ ਬਾਈ ਜਿਹੜਾ ਆਪਾਂ ਨੂੰ ਹੁਣ ਬੁਲਾ ਕੇ ਲੰਘਿਆ ਸੀਗਾ। ਆਪ ਪ੍ਰਕਿਰਤੀ ਕੀ ਗੋਦ ਮੇ ਹੈ, ਕਿਰਪਿਆ ਇਸਕਾ ਆਨੰਦ ਲੈ। ਤਾਂ ਭਾਈ ਆਨੰਦ ਲਓ, ਐਵੇਂ ਚੌੜ ਚੌੜ ਦੇ ਵਿੱਚ ਸ਼ਾਰਟਕਟ ਖਿੱਚ ਕੇ ਜਾਨ ਨੂੰ ਖਤਰੇ 'ਚ ਨਾ ਸਿੱਟੋ। ਦੋਨਦਾਰ 1 ਕਿਲੋਮੀਟਰ ਜੀ ਅੱਗੇ। ਇਹ ਭੈਣ ਆਪਣੇ ਨਵੇਂ ਸ਼ਹਿਰ ਤੋਂ, ਹੁਸ਼ਿਆਰਪੁਰ ਸੱਚ, ਸੌਰੀ।
ਹੁਸ਼ਿਆਰਪੁਰ। ਹਾਂਜੀ, ਬਹੁਤ ਵਧੀਆ।
ਤੇ ਕਿਵੇਂ ਭੈਣ, ਕਿਵੇਂ ਨਿਬੜ ਰਹੀ ਹੈ ਵਾਟ? ਹੈ
ਸੰਗਤ ਦੇ ਨਾਲ ਬਹੁਤ ਵਧੀਆ।
ਆਪਣੇ ਨਾਲ ਹੀ ਨੇ ਸੰਗਤ?
ਹੈਲੋ ਹੈਲੋ, ਵਲੌਗ ਬਣਾ ਰਹੇ ਹੋ?
ਇਧਰ ਅੰਕਲ ਜੀ ਹੁਣੇ ਆਪਣੇ ਨਾਲ ਹੀ ਨੇ?
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਨਹੀਂ, ਆਪਣੇ ਇਕੱਲੇ ਉਧਰ ਸੰਗ ਪੂਰਾ ਆਇਆ ਵਾ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ। ਅੱਗੇ ਜਾ ਰਹੇ ਨੇ।
ਕਿੰਨੀ ਸੰਗਤ ਆਏ ਹੋ ਜੀ?
ਹਾਂਜੀ, ਅਸੀਂ 20 ਜਣੇ।
20 ਜਣੇ ਜੀ।
ਹਾਂਜੀ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ, ਬਿਲਕੁਲ ਵੀ ਨਹੀਂ।
ਤੇ ਵਧੀਆ ਪੈਂਡਾ ਨਿਬੜ ਰਿਹਾ ਹੈਗਾ, ਕੋਈ ਦਿੱਕਤ ਪਰੇਸ਼ਾਨੀ? ਕਿੰਨੇ ਦਿਨਾਂ 'ਚ ਪਹੁੰਚ ਗਏ ਜੀ?
ਹਾਂਜੀ, ਅਸੀਂ ਤਾਂ ਇੱਕ ਦਿਨ ਚ ਹੀ।
ਕਿੰਨੇ ਦਿਨਾਂ 'ਚ ਪਹੁੰਚ ਗਏ ਸੀ? ਇੱਕ ਦਿਨ 'ਚ?
ਹਾਂਜੀ, ਕੱਲ ਜਾਣੀ ਕਿ ਸਵੇਰ 7 ਵਜੇ ਚੱਲੇ ਆ, ਰਾਤ ਨੂੰ 7 ਵਜੇ ਧਾਮ।
ਕੀ ਵਹੀਕਲ ਕੀ ਲੈ ਕੇ ਆਏ ਹੋ ਸਾਧਨ ਜੀ?
ਸਾਧਨ ਅਸੀਂ ਟਰੈਵਲ ਤੇ ਆਏ ਹਾਂ।
ਠੀਕ ਹੈ, ਟਰੈਵਲ ਜਿਹੜੀਆਂ ਵੈਨਾਂ ਜੀਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਭੈਣ ਦਾ ਵੀ ਬਹੁਤ ਵਧੀਆ ਨੇਚਰ ਬਈ, ਤੇ ਖਿੱਚੀ ਤੁਰੇ ਹੁੰਦੇ ਵਾਟਾਂ।
ਅਸੀਂ ਵੀ thank you, thank you. ਸਾਰਿਆਂ ਨੂੰ ਰੱਜ ਰੱਜ ਕੇ ਆਓ ਸੰਗਤ ਨੂੰ, ਇਹੀ ਪ੍ਰਾਰਥਨਾ ਵਾ, ਮਾਲਕ ਦੇ ਦਰਸ਼ਨ ਹੋਣੇ ਚਾਹੀਦੇ ਸਭ।
ਠੀਕ ਹੈ ਜੀ। ਹਾਂਜੀ ਹਾਂਜੀ, ਚਲੋ ਤੁਹਾਡੇ ਨਾਲ ਹੀ ਆ। ਹਾਂਜੀ ਹਾਂਜੀ, ਜ਼ਰੂਰ ਜੀ।
Thank you.
ਹੈਂ?
ਅਰਪਣ, ਇਹ ਸੱਪ ਵੇਖਣੇ ਆ।
ਜਵਾਕ ਜੀ ਹਾਂ ਸੱਪ ਦੇਖਣ ਵਾਸਤੇ ਖੜੇ ਸੀ ਇੱਥੇ।
ਆਪਾਂ ਨੂੰ ਉੱਥੇ ਆਉਣਾ ਨਹੀਂ ਚਾਹੀਦਾ ਸੀ ਜਿੱਧਰ ਵਾਪਸ।
ਰੱਤੜ ਜਿਹਾ ਸੱਪ ਆ ਵੈਸੇ ਹੈ ਤਾਂ।
ਹਾਂ, ਉਹਦੇ ਸੱਪ ਹੁੰਦੇ ਆ, ਪਤਾ ਮੈਨੂੰ।
ਬਾਈ ਕਹਿੰਦਾ ਕਈ ਵਾਰੀ ਉੱਡਵਾਂ ਸੱਪ ਹੁੰਦਾ, ਘੇਰ ਲਾ ਦਿੰਦਾ। ਆ ਜਾਓ ਗੁਰਪ੍ਰਤਾਪ, ਆ ਜਾਓ ਪੁੱਤ। ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਸੰਗ ਤੇ ਹੈ ਨੌਜਵਾਨੋ?
ਨਹੀਂ।
ਕੋਈ ਦਿੱਕਤ ਪਰੇਸ਼ਾਨੀ ਨਹੀਂ? ਕੋਈ ਹੈਗੀ ਆ ਦੱਸ ਦੋਗਾ। ਮੈਡੀਕਲ ਵੀ ਆਉਣ ਵਾਲਾ, ਆਪਾਂ ਦਵਾਈ ਦੱਪਾ ਫੜ ਲਾਂਗੇ, ਮੈਡੀਕਲ ਆਉਣ ਵਾਲਾ ਗਾ।
ਕਰਾਉਣੀ ਆ?
ਹੈਂ, ਮਾਲਸ਼ ਕਰਾਉਣੀ ਆ ਤਾਂ ਦੱਸ ਦੋ।
ਚਾਹ ਪੀਓਗੇ?
ਚਾਹ,
ਆਪਾਂ ਨਹੀਂ ਪੀਂਦੇ।
ਬਿਸਕਿਟ, ਦਾਲ, ਦਾਲ ਕਰਾਰੀ ਦਾਲ ਹੈ ਖਾਣੀ ਆ? ਭੁੱਖ ਨਹੀਂ ਆ? ਲਓ ਜੀ, ਇਹ ਤੁਹਾਡਾ ਬੇਬੀ ਹੈ ਜੀ?
ਹਾਂਜੀ ਹਾਂਜੀ।
ਇਹ ਤੁਹਾਡਾ ਬੇਬੀ ਹੈ?
ਨਹੀਂ, ਮੇਰੇ ਬੇਟੇ ਦੋ ਹੀ ਬਾਹਰ ਹੈ ਜੀ।
ਓਕੇ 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 ਓਕੇ, ਠੀਕ ਹੈ ਜੀ। ਗੁਰੂ ਦੀਆਂ ਲਾਡਲੀਆਂ ਫੌਜਾਂ ਜੀ। ਫਤਿਹ ਬਾਬਾ ਜੀ।
ਆ ਬਣਾ ਲਾ, ਬਣਾ ਲਾ ਤੂੰ ਵੀਡੀਓ ਇੱਧਰ ਆ।
ਆਜਾ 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 ਆਜਾ। अगर जहां से छलांग लगा दे कितनी देर में नीचे पहुंच जाएगा?
ਇੱਕ ਸੈਕਿੰਡ, ਇੱਕ ਸੈਕਿੰਡ।
हैं? ਇੱਕ ਗੇੜੇ, ਇੱਕ ਗੇੜੇ ਦਾ ਪੁੱਤ ਤੂੰ ਆਟਾ ਹੈ।
ਇੱਕ ਸੈਕਿੰਡ।
ਇੱਕ ਸੈਕਿੰਡ ਦਾ ਪੁੱਤ ਤੂੰ ਆ ਪੱਥਰ ਜੇ ਤੇ ਵੱਜ ਕੇ ਇੱਥੇ ਹੀ ਰਹਿ ਜਾਏਗਾ।
ਉਹਨੂੰ ਵੀ ਪਤਾ ਵੀ ਕ੍ਰਿਸ਼ਨ ਹੀ ਜਾਊਂ।
ਹਾਂ, ਬਾਕੀ ਸੱਪ ਨੂੰ ਦੇਖ ਕੇ ਕੁਛ ਬਾਈ ਆਪਦੇ ਜਿਵੇਂ ਦੀ ਬੋਲਾ ਬਾਲੀ ਕਰ ਰਹੇ ਸੀ। ਹੈਂ, ਆ ਜਵਾਕੜੀ ਕਹਿੰਦੀ ਵੀ ਇਹ ਤਾਂ ਰੱਬ ਦਾ ਜੀ ਹੈ, ਹੈਂ ਇਹਨੂੰ ਕਿਉਂ ਗਾਲਾਂ ਦੇਈ ਜਾਂਦੇ ਹੋ? ਕਿਹਨੂੰ ਕਹਿ ਰਿਹਾ ਸੀ ਪੁੱਤ ਤੂੰ ਇਹ ਗੱਲ? ਸਭ ਨੂੰ? ਇਹਨਾਂ ਚੋਂ ਬੋਲ ਰਿਹਾ ਸੀ ਕੁਛ ਹਨਾ? ਆ ਬੋਲ ਰਿਹਾ ਸੀ। ਕੀ ਕਹਿੰਦੇ ਸੀ ਇਹ?
ਮੈਂ ਆਖਿਆ ਸੀ ਵਿਚਾਰਾ ਕਿਊਟ ਜਿਹਾ ਤੇ ਹੈਗਾ।
ਆ ਕਿਊਟ ਤੂੰ, ਉਹ ਤਾਂ ਪੁੱਤ ਤੂੰ ਹੀ ਆ, ਸੱਪ ਨੂੰ ਨਹੀਂ ਕਿਹਾ ਸੀ ਤੂੰ।
ਯਾਰ ਥੋੜਾ ਜਿਹਾ ਤੇ ਹੈਗਾ ਹੀ ਨਾ।
ਤਾਂ ਬਈ ਇੱਥੇ ਫੜੀ ਪੁੱਤ ਨੂੰ।
ਸ਼ਰਾਰਤੀ ਸਭ ਤੋਂ ਵੱਧ ਕੌਣ ਹੈ?
ਸ਼ਰਾਰਤੀ ਕੌਣ ਆ ਸਭ ਤੋਂ ਵੱਧ?
ਏ ਏ ਏ ਆ
ਪਹਿਲਾਂ ਤੂੰ ਇੱਧਰ ਹੱਥ ਕਰ ਰਿਹਾ ਸੀ ਗੁੜੀਆ ਕਨੀ।
ਇਹਨੇ ਆ ਇੱਧਰ, ਇਹਨੇ ਆ ਇੱਧਰ।
ਮੈਨੂੰ ਸਭ ਤੋਂ ਸ਼ਰਾਰਤੀ ਤੂੰ ਲੱਗਦਾ ਹਨਾ ਕਿ ਨਹੀਂ?
ਇਹ ਹੈ।
ਇਹ ਹੈ।
ਹਾਂ ਹਾਂ, ਸਭ ਤੋਂ ਜ਼ਿਆਦਾ ਹੈ ਆ ਪਹਿਲੇ।
ਤੇ ਦੂਜੇ ਨੰਬਰ ਤੇ?
ਦੂਜੇ ਨੰਬਰ ਤੇ ਆ ਬਾਈ।
ਇਹ ਆ, ਇਹ ਆ, ਇਹ
ਨੂਨੀ ਬਰਾੜ ਬੱਚਿਆਂ ਨਾਲ ਹਾਸੀਆਂ ਖੇਡੀਆਂ ਕਰਦਾ ਤੇ ਐਨ ਜਮਾ
ਕਹਿੰਦਾ ਚੌੜ ਉਹ ਕਰਦੇ, ਕਹਿੰਦਾ ਡੰਡੇ ਮੇਰੇ ਪੈਂਦੇ, ਕਹਿੰਦਾ ਗਿਆਨੀ।
ਵਧੀਆ ਚੌੜੇ ਕਰਦੀ ਆ ਕਿ ਡੰਡੇ ਮੇਰੇ ਪੈਂਦੇ ਆ। ਐ ਵਧੀਆ ਬਾਈ, ਚੜ੍ਹਦੀ ਕਲਾ 'ਚ ਵਧੀਆ ਰੰਗਮੀ ਮਾਹੌਲ ਤੇ ਵਧੀਆ ਸਫ਼ਰ ਪੈਂਡਾ ਨਿਬੜ ਰਿਹਾ ਹੈਗਾ। ਕੋਈ ਥਕਾਵਟ ਨਹੀਂ ਇੰਨੀ, ਕੋਈ ਥੱਕ ਥਕੇਵਾਂ ਨੀ ਗਾ। ਮੈਂ ਕਹਿੰਦਾ ਜਵਾਕਾਂ ਨੇ ਸਾਡੀ ਸਾਰੀ ਥਕਾਵਟ ਹੀ ਦੂਰ ਕਰਤੀ, ਜਿਹੜੀ 3-4 ਦਿਨਾਂ ਦੀ ਸਾਡੀ ਥਕਾਵਟ ਸੀਗੀ।
ਲਹਿ ਗਈ ਸਾਰੀ। ਮੈਂ ਕਹਿੰਦਾ ਰੱਬ ਮਹਾਰਾਜ ਸੁੱਖ ਰੱਖੇ, ਕੱਲ੍ਹ ਨੂੰ ਵੀ ਬੱਚਿਆਂ ਦਾ ਸਾਨੂੰ ਸੀਗਾ ਮਿਲ ਜੇ ਤੇ ਸਾਡਾ ਸਫ਼ਰ ਪੈਂਡਾ ਆਏਂ ਨਿਬੜਦਾ ਤੁਰਿਆ ਜਾਵੇ, ਤਾਂ ਸਿੱਧੇ ਗੁਰੂ ਦੀ ਹਜ਼ੂਰੀ 'ਚ ਹੀ ਹਾਜ਼ਰੀ ਲਾਵਾਂਗੇ ਫਿਰ।
ਨਾ ਓਏ, ਚੌੜ ਨਾ ਕਰੋ ਯਾਰ।
ਬੱਚੇ ਚੌੜ ਨਹੀਂ।